ਦੇ ਵਿੱਚ ਇਹ ਜਿਹੜਾ ਘਰ ਸੀਗਾ, ਉੱਥੇ ਉਹਨਾਂ ਨੇ ਅੱਗ ਲਾ ਦਿੱਤੀ ਆ, ਪੂਰੇ ਤਰੀਕੇ ਦੇ ਨਾਲ ਘਰ ਫੂਕ ਦਿੱਤਾ ਆ ਔਰ ਕਹਿੰਦੇ ਨੇ ਕਿ ਸੰਪਤੀ ਜਿਹੜੀ ਆ ਉਹਦੀ ਪੂਰੇ ਤਰੀਕੇ ਦੇ ਨਾਲ ਉਹਦੀ ਤੋੜਫੋੜ ਹੋਈ ਆ, ਘਰ ਦਾ ਸਮਾਨ ਅੱਗ ਦੇ ਹਵਾਲੇ ਕਰ ਦਿੱਤਾ ਆ। ਪ੍ਰਦਰਸ਼ਨਕਾਰੀਆਂ ਨੇ ਨੈਸ਼ਨਲ ਹਾਈਵੇ ਦੇ ਕੋਲ ਜਿਹੜਾ ਆ ਸਾਰੇ ਸ਼ਹਿਰ ਦੀ ਸਥਿਤੀ ਜਿਹੜੀ ਆ ਉਹਨੂੰ ਅਸਤ ਵਿਅਸਤ ਕਰਕੇ ਰੱਖ ਦਿੱਤਾ ਹੈ। ਯਾਨੀ ਕਿ ਪਾਕਿਸਤਾਨ ਦੇ ਹਾਲ ਬੁਰੇ ਨੇ। ਪਾਕਿਸਤਾਨ ਹੁਣ ਅੱਗ ਦੇ ਵਿੱਚ ਸੜ ਰਿਹਾ ਆ। ਪਾਕਿਸਤਾਨ ਦੇ ਵਿੱਚ ਅੱਗ ਲੱਗੀ ਹੋਈ ਹੈ, ਪਰ ਉਹ ਅੱਗ ਹੈ ਪਾਣੀ ਦੀ, ਯਾਨੀ ਕਿ ਸਿੰਧ ਏਰੀਆ ਦੇ ਵਿੱਚ ਪਾਣੀ ਨੂੰ ਲੈ ਕੇ ਪ੍ਰਦਰਸ਼ਨ ਹੋਣਾ ਸ਼ੁਰੂ ਹੋ ਗਿਆ ਆ ਔਰ ਪ੍ਰਦਰਸ਼ਨਕਾਰੀਆਂ ਨੇ ਗ੍ਰਹਿ ਰਾਜ ਮੰਤਰੀ ਦੇ ਘਰ ਨੂੰ ਅੱਗ ਲਾ ਦਿੱਤੀ ਹੈ। ਔਰ ਤੁਸੀਂ ਦੇਖੋ, ਇਹਦੇ ਵਿੱਚ ਦੋ ਜਿਹੜੇ ਪ੍ਰਦਰਸ਼ਨਕਾਰੀ ਆ ਉਹਨਾਂ ਦੀ ਮੌਤ ਵੀ ਹੋਈ ਹੈ ਔਰ ਕਈ ਪੁਲਿਸ ਕਰਮਚਾਰੀ ਜਿਹੜੇ ਨੇ ਉਹਨਾਂ ਦੇ ਗੰਭੀਰ ਸੱਟਾਂ ਵੀ ਲੱਗੀਆਂ ਨੇ। ਇਹ ਦਾ ਜਿੱਥੋਂ ਦਾ ਇਹ ਸ਼ਹਿਰ ਹੈ, ਉਹ ਪੂਰਾ ਸ਼ਹਿਰ ਜਿਹੜਾ ਆ ਉਹ ਸਾਰਾ ਪ੍ਰਭਾਵਿਤ ਹੋ ਗਿਆ ਆ, ਅਸਤ ਵਿਅਸਤ ਹੋ ਗਿਆ ਆ, ਕਿਉਂਕਿ ਪੂਰਾ ਸ਼ਹਿਰ ਕਹਿੰਦੇ ਨੇ ਸੜਕਾਂ ਦੇ ਉੱਤੇ ਆ ਔਰ ਇੱਥੇ ਸਾਰਾ ਕੁਝ ਜਿਹੜਾ ਆ, ਤੁਸੀਂ ਦੇਖੋ ਵੀ ਮੰਤਰੀ ਦੇ ਘਰ ਨੂੰ, ਗ੍ਰਹਿ ਰਾਜ ਮੰਤਰੀ ਦੇ ਘਰ ਨੂੰ ਅੱਗ ਲੱਗ ਜਾਣੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਔਰ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਿੱਥੇ ਗ੍ਰਹਿ ਰਾਜ ਮੰਤਰੀ ਦੇ ਪਾਕਿਸਤਾਨ ਹੁਣ ਅੱਗ ਦੇ ਵਿੱਚ ਸੜ ਰਿਹਾ ਹੈ। ਉਹ ਅੱਗ ਹੈ ਪਾਣੀ ਦੀ ਅੱਗ, ਯਾਨੀ ਕਿ ਪਾਣੀ ਦੇ ਲਈ ਲੋਕਾਂ ਦੇ ਘਰ ਤੱਕ ਸਾੜੇ ਜਾ ਰਹੇ ਨੇ। ਪਾਣੀ ਦੇ ਲਈ ਪਾਕਿਸਤਾਨ ਦੇ ਜਿਹੜੇ ਸਿੰਧੂ ਜਿਹੜਾ ਵਾ ਉਹਦੇ ਵਿੱਚ ਪ੍ਰਦਰਸ਼ਨਕਾਰੀਆਂ ਨੇ ਗ੍ਰਹਿ ਰਾਜ ਮੰਤਰੀ ਦੇ ਘਰ ਨੂੰ ਅੱਗ ਲਾ ਦਿੱਤੀ ਹੈ। ਗੋਲੀਆਂ ਵੀ ਚੱਲੀਆਂ ਨੇ, ਪਰ ਅੱਗ ਦੇ ਨਾਲ ਘਰ ਫੂਕ ਦਿੱਤਾ ਹੈ। ਪਾਕਿਸਤਾਨ ਦੇ ਸਿੰਧ ਪ੍ਰਾਂਤ ਦੀ ਇਹ ਘਟਨਾ ਆ ਜਿੱਥੇ ਨਹਿਰ ਪ੍ਰੋਜੈਕਟ ਨੂੰ ਲੈ ਕੇ ਵਿਰੋਧ ਕੀਤਾ ਜਾ ਰਿਹਾ ਔਰ ਪ੍ਰਦਰਸ਼ਨਕਾਰੀਆਂ ਨੇ ਗ੍ਰਹਿ ਰਾਜ ਮੰਤਰੀ ਦੇ ਘਰ ਨੂੰ ਅੱਗ ਲਵਾ ਦਿੱਤੀ ਹੈ। ਯਾਨੀ ਕਿ ਹੁਣ ਪਾਕਿਸਤਾਨ ਪਾਣੀ ਦੀ ਅੱਗ ਦੇ ਵਿੱਚ ਸੜ ਰਿਹਾ ਹੈ। ਪਾਣੀ ਦੇ ਲਈ ਗ੍ਰਹਿ ਰਾਜ ਮੰਤਰੀ ਤੱਕ ਦੇ ਘਰ ਨੂੰ ਅੱਗ ਲਾ ਦਿੱਤੀ ਜਾ ਰਹੀ ਹੈ। ਪੁਲਿਸ ਦੇ ਨਾਲ ਝੜਪ ਦੇ ਵਿੱਚ ਦੋ ਪ੍ਰਦਰਸ਼ਨਕਾਰੀਆਂ ਦੀ ਮੌਤ ਵੀ ਦੱਸੀ ਜਾ ਰਹੀ ਹੈ ਔਰ ਕਈ ਪੁਲਿਸ ਕਰਮਚਾਰੀ ਜਿਹੜੇ ਨੇ ਉਹ ਜ਼ਖਮੀ ਹੋਣ ਦੀ ਉਹਨਾਂ ਦੀ ਖਬਰ ਸਾਹਮਣੇ ਆਈ ਹੈ। ਪਾਕਿਸਤਾਨ ਦੇ ਵਿੱਚ ਇਸ ਵਕਤ ਚੌਤਰਫਾ ਅੱਗ ਲੱਗੀ ਹੋਈ ਹੈ, ਜਾਂ ਕਹਿ ਲਓ ਕਿ ਪਾਕਿਸਤਾਨ ਪੂਰੇ ਤਰੀਕੇ ਦੇ ਨਾਲ ਘਿਰਿਆ ਹੋਇਆ। ਇੱਕ ਬੰਨੇ ਤਾਂ ਬਲੋਚਿਸਤਾਨ ਦਾ ਜਿਹੜਾ ਹਾਲ ਹੈ ਉਸ ਨੂੰ ਅਸੀਂ ਦੱਸ ਸਕਦੇ ਹਾਂ, ਦੂਸਰਾ ਜਿਹੜਾ ਆ ਸਿੰਧ ਦੀ ਜਿਹੜੀ ਗੱਲ ਹੈ, ਘਟਨਾ ਆ ਕਿ ਪੂਰੇ ਤਰੀਕੇ ਦੇ ਨਾਲ ਸੜ ਰਿਹਾ। ਸਿੰਧ ਦੇ ਕੋਲ ਵਿਵਾਦ ਸ਼ੁਰੂ ਹੋ ਗਿਆ ਆ ਔਰ ਪਾਣੀ ਦਾ ਵਿਵਾਦ ਇੰਨਾ ਵੱਧ ਗਿਆ ਕਿ ਲੋਕਾਂ ਨੇ ਜਿਹੜਾ ਉੱਥੇ ਦਾ ਗ੍ਰਹਿ ਰਾਜ ਮੰਤਰੀ ਸੀ ਉਹਦੇ ਘਰ ਨੂੰ ਅੱਗ ਤੱਕ ਲਾ ਦਿੱਤੀ ਹੈ। ਫਿਲਹਾਲ ਜਿਹੜਾ ਆ ਹਸਨ ਲਜ਼ਰ ਨੌਸ਼ਹਿਰਾ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਇਹ ਜਿਹੜਾ ਘਰ ਸੀਗਾ ਉੱਥੇ ਉਹਨਾਂ ਨੇ ਅੱਗ ਲਾ ਦਿੱਤੀ ਆ, ਪੂਰੇ ਤਰੀਕੇ ਦੇ ਨਾਲ ਘਰ ਫੂਕ ਦਿੱਤਾ ਆ ਔਰ ਕਹਿੰਦੇ ਨੇ ਕਿ ਸੰਪਤੀ ਜਿਹੜੀ ਆ ਉਹਦੀ ਪੂਰੇ ਤਰੀਕੇ ਦੇ ਨਾਲ ਉਹਦੀ ਤੋੜਫੋੜ ਹੋਈ ਆ, ਘਰ ਦਾ ਸਮਾਨ ਅੱਗ ਦੇ ਹਵਾਲੇ ਕਰ ਦਿੱਤਾ ਆ। ਪ੍ਰਦਰਸ਼ਨਕਾਰੀਆਂ ਨੇ ਨੈਸ਼ਨਲ ਹਾਈਵੇ ਦੇ ਕੋਲ ਜਿਹੜਾ ਆ ਸਾਰੇ ਸ਼ਹਿਰ ਦੀ ਸਥਿਤੀ ਜਿਹੜੀ ਆ ਉਹਨੂੰ ਅਸਤ ਵਿਅਸਤ ਕਰਕੇ ਰੱਖ ਦਿੱਤਾ ਹੈ। ਯਾਨੀ ਕਿ ਪਾਕਿਸਤਾਨ ਦੇ ਹਾਲ ਬੁਰੇ ਨੇ। ਪਾਕਿਸਤਾਨ ਹੁਣ ਅੱਗ ਦੇ ਵਿੱਚ ਸੜ ਰਿਹਾ ਆ। ਪਾਕਿਸਤਾਨ ਦੇ ਵਿੱਚ ਅੱਗ ਲੱਗੀ ਹੋਈ ਹੈ, ਪਰ ਉਹ ਅੱਗ ਹੈ ਪਾਣੀ ਦੀ, ਯਾਨੀ ਕਿ ਸਿੰਧ ਏਰੀਆ ਦੇ ਵਿੱਚ ਪਾਣੀ ਨੂੰ ਲੈ ਕੇ ਪ੍ਰਦਰਸ਼ਨ ਹੋਣਾ ਸ਼ੁਰੂ ਹੋ ਗਿਆ ਆ ਔਰ ਪ੍ਰਦਰਸ਼ਨਕਾਰੀਆਂ ਨੇ ਗ੍ਰਹਿ ਰਾਜ ਮੰਤਰੀ ਦੇ ਘਰ ਨੂੰ ਅੱਗ ਲਾ ਦਿੱਤੀ ਹੈ। ਔਰ ਤੁਸੀਂ ਦੇਖੋ, ਇਹਦੇ ਵਿੱਚ ਦੋ ਜਿਹੜੇ ਪ੍ਰਦਰਸ਼ਨਕਾਰੀ ਆ ਉਹਨਾਂ ਦੀ ਮੌਤ ਵੀ ਹੋਈ ਹੈ ਔਰ ਕਈ ਪੁਲਿਸ ਕਰਮਚਾਰੀ ਜਿਹੜੇ ਨੇ ਉਹਨਾਂ ਦੇ ਗੰਭੀਰ ਸੱਟਾਂ ਵੀ ਲੱਗੀਆਂ ਨੇ।
ਇਹ ਦਾ ਜਿੱਥੋਂ ਦਾ ਇਹ ਸ਼ਹਿਰ ਹੈ, ਉਹ ਪੂਰਾ ਸ਼ਹਿਰ ਜਿਹੜਾ ਆ ਉਹ ਸਾਰਾ ਪ੍ਰਭਾਵਿਤ ਹੋ ਗਿਆ ਆ, ਅਸਤ ਵਿਅਸਤ ਹੋ ਗਿਆ ਆ, ਕਿਉਂਕਿ ਪੂਰਾ ਸ਼ਹਿਰ ਕਹਿੰਦੇ ਨੇ ਸੜਕਾਂ ਦੇ ਉੱਤੇ ਆ। ਔਰ ਇੱਥੇ ਸਾਰਾ ਕੁਝ ਜਿਹੜਾ ਆ, ਤੁਸੀਂ ਦੇਖੋ ਵੀ ਮੰਤਰੀ ਦੇ ਘਰ ਨੂੰ, ਗ੍ਰਹਿ ਰਾਜ ਮੰਤਰੀ ਦੇ ਘਰ ਨੂੰ ਅੱਗ ਲੱਗ ਜਾਣੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਔਰ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਿੱਥੇ ਗ੍ਰਹਿ ਰਾਜ ਮੰਤਰੀ ਦੇ Pakistan ਹੁਣ ਅੱਗ ਦੇ ਵਿੱਚ ਸੜ ਰਿਹਾ ਹੈ। ਉਹ ਅੱਗ ਹੈ ਪਾਣੀ ਦੀ ਅੱਗ, ਯਾਨੀ ਕਿ ਪਾਣੀ ਦੇ ਲਈ ਲੋਕਾਂ ਦੇ ਘਰ ਤੱਕ ਸਾੜੇ ਜਾ ਰਹੇ ਨੇ। ਪਾਣੀ ਦੇ ਲਈ Pakistan ਦੇ ਜਿਹੜੇ ਸਿੰਧੂ ਜਿਹੜਾ ਵਾ ਉਹਦੇ ਵਿੱਚ ਪ੍ਰਦਰਸ਼ਨਕਾਰੀਆਂ ਨੇ ਗ੍ਰਹਿ ਰਾਜ ਮੰਤਰੀ ਦੇ ਘਰ ਨੂੰ ਅੱਗ ਲਾ ਦਿੱਤੀ ਹੈ। ਗੋਲੀਆਂ ਵੀ ਚੱਲੀਆਂ ਨੇ, ਪਰ ਅੱਗ ਦੇ ਨਾਲ ਘਰ ਫੂਕ ਦਿੱਤਾ ਹੈ। Pakistan ਦੇ ਸਿੰਧ ਪ੍ਰਾਂਤ ਦੀ ਇਹ ਘਟਨਾ ਆ ਜਿੱਥੇ ਨਹਿਰ ਪ੍ਰੋਜੈਕਟ ਨੂੰ ਲੈ ਕੇ ਵਿਰੋਧ ਕੀਤਾ ਜਾ ਰਿਹਾ ਔਰ ਪ੍ਰਦਰਸ਼ਨਕਾਰੀਆਂ ਨੇ ਗ੍ਰਹਿ ਰਾਜ ਮੰਤਰੀ ਦੇ ਘਰ ਨੂੰ ਅੱਗ ਲਵਾ ਦਿੱਤੀ ਹੈ। ਯਾਨੀ ਕਿ ਹੁਣ Pakistan ਪਾਣੀ ਦੀ ਅੱਗ ਦੇ ਵਿੱਚ ਸੜ ਰਿਹਾ ਹੈ। ਪਾਣੀ ਦੇ ਲਈ ਗ੍ਰਹਿ ਰਾਜ ਮੰਤਰੀ ਤੱਕ ਦੇ ਘਰ ਨੂੰ ਅੱਗ ਲਾ ਦਿੱਤੀ ਜਾ ਰਹੀ ਹੈ। ਪੁਲਿਸ ਦੇ ਨਾਲ ਝੜਪ ਦੇ ਵਿੱਚ ਦੋ ਪ੍ਰਦਰਸ਼ਨਕਾਰੀਆਂ ਦੀ ਮੌਤ ਵੀ ਦੱਸੀ ਜਾ ਰਹੀ ਹੈ ਔਰ ਕਈ ਪੁਲਿਸ ਕਰਮਚਾਰੀ ਜਿਹੜੇ ਨੇ ਉਹ ਜ਼ਖਮੀ ਹੋਣ ਦੀ ਉਹਨਾਂ ਦੀ ਖਬਰ ਸਾਹਮਣੇ ਆਈ ਹੈ। Pakistan ਦੇ ਵਿੱਚ ਇਸ ਵਕਤ ਚੌਤਰਫਾ ਅੱਗ ਲੱਗੀ ਹੋਈ ਹੈ, ਜਾਂ ਕਹਿ ਲਓ ਕਿ Pakistan ਪੂਰੇ ਤਰੀਕੇ ਦੇ ਨਾਲ ਘਿਰਿਆ ਹੋਇਆ। ਇੱਕ ਬੰਨੇ ਤਾਂ ਬਲੋਚਿਸਤਾਨ ਦਾ ਜਿਹੜਾ ਹਾਲ ਹੈ ਉਸ ਨੂੰ ਅਸੀਂ ਦੱਸ ਸਕਦੇ ਹਾਂ, ਦੂਸਰਾ ਜਿਹੜਾ ਆ ਸਿੰਧ ਦੀ ਜਿਹੜੀ ਗੱਲ ਹੈ, ਘਟਨਾ ਆ ਕਿ ਪੂਰੇ ਤਰੀਕੇ ਦੇ ਨਾਲ ਸੜ ਰਿਹਾ। ਸਿੰਧ ਦੇ ਕੋਲ ਵਿਵਾਦ ਸ਼ੁਰੂ ਹੋ ਗਿਆ ਆ ਔਰ ਪਾਣੀ ਦਾ ਵਿਵਾਦ ਇੰਨਾ ਵੱਧ ਗਿਆ ਕਿ ਲੋਕਾਂ ਨੇ ਜਿਹੜਾ ਉੱਥੇ ਦਾ ਗ੍ਰਹਿ ਰਾਜ ਮੰਤਰੀ ਸੀ ਉਹਦੇ ਘਰ ਨੂੰ ਅੱਗ ਤੱਕ ਲਾ ਦਿੱਤੀ ਹੈ। ਫਿਲਹਾਲ ਜਿਹੜਾ ਆ ਹਸਨ ਲਜ਼ਰ ਨੌਸ਼ਹਿਰਾ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਇਹ ਜਿਹੜਾ ਘਰ ਸੀਗਾ ਉੱਥੇ ਉਹਨਾਂ ਨੇ ਅੱਗ ਲਾ ਦਿੱਤੀ ਆ, ਪੂਰੇ ਤਰੀਕੇ ਦੇ ਨਾਲ ਘਰ ਫੂਕ ਦਿੱਤਾ ਆ ਔਰ ਕਹਿੰਦੇ ਨੇ ਕਿ ਸੰਪਤੀ ਜਿਹੜੀ ਆ ਉਹਦੀ ਪੂਰੇ ਤਰੀਕੇ ਦੇ ਨਾਲ ਉਹਦੀ ਤੋੜਫੋੜ ਹੋਈ ਆ, ਘਰ ਦਾ ਸਮਾਨ ਅੱਗ ਦੇ ਹਵਾਲੇ ਕਰ ਦਿੱਤਾ ਆ। ਪ੍ਰਦਰਸ਼ਨਕਾਰੀਆਂ ਨੇ ਨੈਸ਼ਨਲ ਹਾਈਵੇ ਦੇ ਕੋਲ ਜਿਹੜਾ ਆ ਸਾਰੇ ਸ਼ਹਿਰ ਦੀ ਸਥਿਤੀ ਜਿਹੜੀ ਆ ਉਹਨੂੰ ਅਸਤ ਵਿਅਸਤ ਕਰਕੇ ਰੱਖ ਦਿੱਤਾ ਹੈ। ਯਾਨੀ ਕਿ Pakistan ਦੇ ਹਾਲ ਬੁਰੇ ਨੇ। Pakistan ਹੁਣ ਅੱਗ ਦੇ ਵਿੱਚ ਸੜ ਰਿਹਾ ਆ। Pakistan ਦੇ ਵਿੱਚ ਅੱਗ ਲੱਗੀ ਹੋਈ ਹੈ, ਪਰ ਉਹ ਅੱਗ ਹੈ ਪਾਣੀ ਦੀ, ਯਾਨੀ ਕਿ ਸਿੰਧ ਏਰੀਆ ਦੇ ਵਿੱਚ ਪਾਣੀ ਨੂੰ ਲੈ ਕੇ ਪ੍ਰਦਰਸ਼ਨ ਹੋਣਾ ਸ਼ੁਰੂ ਹੋ ਗਿਆ ਆ ਔਰ ਪ੍ਰਦਰਸ਼ਨਕਾਰੀਆਂ ਨੇ ਗ੍ਰਹਿ ਰਾਜ ਮੰਤਰੀ ਦੇ ਘਰ ਨੂੰ ਅੱਗ ਲਾ ਦਿੱਤੀ ਹੈ। ਔਰ ਤੁਸੀਂ ਦੇਖੋ ਇਹਦੇ ਵਿੱਚ ਦੋ ਜਿਹੜੇ ਪ੍ਰਦਰਸ਼ਨਕਾਰੀ ਆ ਉਹਨਾਂ ਦੀ ਮੌਤ ਵੀ ਹੋਈ ਹੈ ਔਰ ਕਈ ਪੁਲਿਸ ਕਰਮਚਾਰੀ ਜਿਹੜੇ ਨੇ ਉਹਨਾਂ ਦੇ ਗੰਭੀਰ ਸੱਟਾਂ ਵੀ ਲੱਗੀਆਂ ਨੇ। ਇਹ ਦਾ ਜਿੱਥੋਂ ਦਾ ਇਹ ਸ਼ਹਿਰ ਹੈ ਉਹ ਪੂਰਾ ਸ਼ਹਿਰ ਜਿਹੜਾ ਆ ਉਹ ਸਾਰਾ ਪ੍ਰਭਾਵਿਤ ਹੋ ਗਿਆ ਆ, ਅਸਤ ਵਿਅਸਤ ਹੋ ਗਿਆ ਆ, ਕਿਉਂਕਿ ਪੂਰਾ ਸ਼ਹਿਰ ਕਹਿੰਦੇ ਨੇ ਸੜਕਾਂ ਦੇ ਉੱਤੇ ਆ ਔਰ ਇੱਥੇ ਸਾਰਾ ਕੁਝ ਜਿਹੜਾ ਆ, ਤੁਸੀਂ ਦੇਖੋ ਵੀ ਮੰਤਰੀ ਦੇ ਘਰ ਨੂੰ, ਗ੍ਰਹਿ ਰਾਜ ਮੰਤਰੀ ਦੇ ਘਰ ਨੂੰ ਅੱਗ ਲੱਗ ਜਾਣੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਔਰ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਿੱਥੇ ਗ੍ਰਹਿ ਰਾਜ ਮੰਤਰੀ ਦੇ Pakistan ਹੁਣ ਅੱਗ ਦੇ ਵਿੱਚ ਸੜ ਰਿਹਾ ਹੈ। ਉਹ ਅੱਗ ਹੈ ਪਾਣੀ ਦੀ ਅੱਗ, ਯਾਨੀ ਕਿ ਪਾਣੀ ਦੇ ਲਈ ਲੋਕਾਂ ਦੇ ਘਰ ਤੱਕ ਸਾੜੇ ਜਾ ਰਹੇ ਨੇ। ਪਾਣੀ ਦੇ ਲਈ Pakistan ਦੇ ਜਿਹੜੇ ਸਿੰਧੂ ਜਿਹੜਾ ਵਾ ਉਹਦੇ ਵਿੱਚ ਪ੍ਰਦਰਸ਼ਨਕਾਰੀਆਂ ਨੇ ਗ੍ਰਹਿ ਰਾਜ ਮੰਤਰੀ ਦੇ ਘਰ ਨੂੰ ਅੱਗ ਲਾ ਦਿੱਤੀ ਹੈ। ਗੋਲੀਆਂ ਵੀ ਚੱਲੀਆਂ ਨੇ, ਪਰ ਅੱਗ ਦੇ ਨਾਲ ਘਰ ਫੂਕ ਦਿੱਤਾ ਹੈ। Pakistan ਦੇ ਸਿੰਧ ਪ੍ਰਾਂਤ ਦੀ ਇਹ ਘਟਨਾ ਆ, ਜਿੱਥੇ ਨਹਿਰ ਪ੍ਰੋਜੈਕਟ ਨੂੰ ਲੈ ਕੇ ਵਿਰੋਧ ਕੀਤਾ ਜਾ ਰਿਹਾ ਔਰ ਪ੍ਰਦਰਸ਼ਨਕਾਰੀਆਂ ਨੇ ਗ੍ਰਹਿ ਰਾਜ ਮੰਤਰੀ ਦੇ ਘਰ ਨੂੰ ਅੱਗ ਲਵਾ ਦਿੱਤੀ ਹੈ। ਯਾਨੀ ਕਿ ਹੁਣ ਪਾਕਿਸਤਾਨ ਪਾਣੀ ਦੀ ਅੱਗ ਦੇ ਵਿੱਚ ਸੜ ਰਿਹਾ ਹੈ। ਪਾਣੀ ਦੇ ਲਈ ਗ੍ਰਹਿ ਰਾਜ ਮੰਤਰੀ ਤੱਕ ਦੇ ਘਰ ਨੂੰ ਅੱਗ ਲਾ ਦਿੱਤੀ ਜਾ ਰਹੀ ਹੈ। ਪੁਲਿਸ ਦੇ ਨਾਲ ਝੜਪ ਦੇ ਵਿੱਚ ਦੋ ਪ੍ਰਦਰਸ਼ਨਕਾਰੀਆਂ ਦੀ ਮੌਤ ਵੀ ਦੱਸੀ ਜਾ ਰਹੀ ਹੈ ਔਰ ਕਈ ਪੁਲਿਸ ਕਰਮਚਾਰੀ ਜਿਹੜੇ ਨੇ ਉਹ ਜ਼ਖਮੀ ਹੋਣ ਦੀ ਉਹਨਾਂ ਦੀ ਖਬਰ ਸਾਹਮਣੇ ਆਈ ਹੈ। ਪਾਕਿਸਤਾਨ ਦੇ ਵਿੱਚ ਇਸ ਵਕਤ ਚੌਤਰਫਾ ਅੱਗ ਲੱਗੀ ਹੋਈ ਹੈ, ਜਾਂ ਕਹਿ ਲਓ ਕਿ ਪਾਕਿਸਤਾਨ ਪੂਰੇ ਤਰੀਕੇ ਦੇ ਨਾਲ ਘਿਰਿਆ ਹੋਇਆ। ਇੱਕ ਬੰਨੇ ਤਾਂ ਬਲੋਚਿਸਤਾਨ ਦਾ ਜਿਹੜਾ ਹਾਲ ਹੈ ਉਸ ਨੂੰ ਅਸੀਂ ਦੱਸ ਸਕਦੇ ਹਾਂ, ਦੂਸਰਾ ਜਿਹੜਾ ਆ ਸਿੰਧ ਦੀ ਜਿਹੜੀ ਗੱਲ ਹੈ, ਘਟਨਾ ਆ ਕਿ ਪੂਰੇ ਤਰੀਕੇ ਦੇ ਨਾਲ ਸੜ ਰਿਹਾ। ਸਿੰਧ ਦੇ ਕੋਲ ਵਿਵਾਦ ਸ਼ੁਰੂ ਹੋ ਗਿਆ ਆ ਔਰ ਪਾਣੀ ਦਾ ਵਿਵਾਦ ਇੰਨਾ ਵੱਧ ਗਿਆ ਕਿ ਲੋਕਾਂ ਨੇ ਜਿਹੜਾ ਉੱਥੇ ਦਾ ਗ੍ਰਹਿ ਰਾਜ ਮੰਤਰੀ ਸੀ ਉਹਦੇ ਘਰ ਨੂੰ ਅੱਗ ਤੱਕ ਲਾ ਦਿੱਤੀ ਹੈ। ਫਿਲਹਾਲ ਜਿਹੜਾ ਆ ਹਸਨ ਲਜ਼ਰ ਨੌਸ਼ਹਿਰਾ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਇਹ ਜਿਹੜਾ ਘਰ ਸੀਗਾ ਉੱਥੇ ਉਹਨਾਂ ਨੇ ਅੱਗ ਲਾ ਦਿੱਤੀ ਆ, ਪੂਰੇ ਤਰੀਕੇ ਦੇ ਨਾਲ ਘਰ ਫੂਕ ਦਿੱਤਾ ਆ ਔਰ ਕਹਿੰਦੇ ਨੇ ਕਿ ਸੰਪਤੀ ਜਿਹੜੀ ਆ ਉਹਦੀ ਪੂਰੇ ਤਰੀਕੇ ਦੇ ਨਾਲ ਉਹਦੀ ਤੋੜਫੋੜ ਹੋਈ ਆ, ਘਰ ਦਾ ਸਮਾਨ ਅੱਗ ਦੇ ਹਵਾਲੇ ਕਰ ਦਿੱਤਾ ਆ। ਪ੍ਰਦਰਸ਼ਨਕਾਰੀਆਂ ਨੇ ਨੈਸ਼ਨਲ ਹਾਈਵੇ ਦੇ ਕੋਲ ਜਿਹੜਾ ਆ ਸਾਰੇ ਸ਼ਹਿਰ ਦੀ ਸਥਿਤੀ ਜਿਹੜੀ ਆ ਉਹਨੂੰ ਅਸਤ ਵਿਅਸਤ ਕਰਕੇ ਰੱਖ ਦਿੱਤਾ ਹੈ। ਯਾਨੀ ਕਿ ਪਾਕਿਸਤਾਨ ਦੇ ਹਾਲ ਬੁਰੇ ਨੇ। ਪਾਕਿਸਤਾਨ ਹੁਣ ਅੱਗ ਦੇ ਵਿੱਚ ਸੜ ਰਿਹਾ ਆ। ਪਾਕਿਸਤਾਨ ਦੇ ਵਿੱਚ ਅੱਗ ਲੱਗੀ ਹੋਈ ਹੈ, ਪਰ ਉਹ ਅੱਗ ਹੈ ਪਾਣੀ ਦੀ, ਯਾਨੀ ਕਿ ਸਿੰਧ ਏਰੀਆ ਦੇ ਵਿੱਚ ਪਾਣੀ ਨੂੰ ਲੈ ਕੇ ਪ੍ਰਦਰਸ਼ਨ ਹੋਣਾ ਸ਼ੁਰੂ ਹੋ ਗਿਆ ਆ ਔਰ ਪ੍ਰਦਰਸ਼ਨਕਾਰੀਆਂ ਨੇ ਗ੍ਰਹਿ ਰਾਜ ਮੰਤਰੀ ਦੇ ਘਰ ਨੂੰ ਅੱਗ ਲਾ ਦਿੱਤੀ ਹੈ। ਔਰ ਤੁਸੀਂ ਦੇਖੋ ਇਹਦੇ ਵਿੱਚ ਦੋ ਜਿਹੜੇ ਪ੍ਰਦਰਸ਼ਨਕਾਰੀ ਆ ਉਹਨਾਂ ਦੀ ਮੌਤ ਵੀ ਹੋਈ ਹੈ ਔਰ ਕਈ ਪੁਲਿਸ ਕਰਮਚਾਰੀ ਜਿਹੜੇ ਨੇ ਉਹਨਾਂ ਦੇ ਗੰਭੀਰ ਸੱਟਾਂ ਵੀ ਲੱਗੀਆਂ ਨੇ। ਇਹ ਦਾ ਜਿੱਥੋਂ ਦਾ ਇਹ ਸ਼ਹਿਰ ਹੈ ਉਹ ਪੂਰਾ ਸ਼ਹਿਰ ਜਿਹੜਾ ਆ ਉਹ ਸਾਰਾ ਪ੍ਰਭਾਵਿਤ ਹੋ ਗਿਆ ਆ, ਅਸਤ ਵਿਅਸਤ ਹੋ ਗਿਆ ਆ, ਕਿਉਂਕਿ ਪੂਰਾ ਸ਼ਹਿਰ ਕਹਿੰਦੇ ਨੇ ਸੜਕਾਂ ਦੇ ਉੱਤੇ ਆ ਔਰ ਇੱਥੇ ਸਾਰਾ ਕੁਝ ਜਿਹੜਾ ਆ ਤੁਸੀਂ ਦੇਖੋ ਵੀ ਮੰਤਰੀ ਦੇ ਘਰ ਨੂੰ, ਗ੍ਰਹਿ ਰਾਜ ਮੰਤਰੀ ਦੇ ਘਰ ਨੂੰ ਅੱਗ ਲੱਗ ਜਾਣੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਔਰ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਿੱਥੇ ਗ੍ਰਹਿ ਰਾਜ ਮੰਤਰੀ ਦੇ ਪਾਕਿਸਤਾਨ ਹੁਣ ਅੱਗ ਦੇ ਵਿੱਚ ਸੜ ਰਿਹਾ ਹੈ। ਉਹ ਅੱਗ ਹੈ ਪਾਣੀ ਦੀ ਅੱਗ, ਯਾਨੀ ਕਿ ਪਾਣੀ ਦੇ ਲਈ ਲੋਕਾਂ ਦੇ ਘਰ ਤੱਕ ਸਾੜੇ ਜਾ ਰਹੇ ਨੇ। ਪਾਣੀ ਦੇ ਲਈ ਪਾਕਿਸਤਾਨ ਦੇ ਜਿਹੜੇ ਸਿੰਧੂ ਜਿਹੜਾ ਵਾ ਉਹਦੇ ਵਿੱਚ ਪ੍ਰਦਰਸ਼ਨਕਾਰੀਆਂ ਨੇ ਗ੍ਰਹਿ ਰਾਜ ਮੰਤਰੀ ਦੇ ਘਰ ਨੂੰ ਅੱਗ ਲਾ ਦਿੱਤੀ ਹੈ। ਗੋਲੀਆਂ ਵੀ ਚੱਲੀਆਂ ਨੇ ਪਰ ਅੱਗ ਦੇ ਨਾਲ ਘਰ ਫੂਕ ਦਿੱਤਾ ਹੈ। ਪਾਕਿਸਤਾਨ ਦੇ ਸਿੰਧ ਪ੍ਰਾਂਤ ਦੀ ਇਹ ਘਟਨਾ ਆ ਜਿੱਥੇ ਨਹਿਰ ਪ੍ਰੋਜੈਕਟ ਨੂੰ ਲੈ ਕੇ ਵਿਰੋਧ ਕੀਤਾ ਜਾ ਰਿਹਾ ਔਰ ਪ੍ਰਦਰਸ਼ਨਕਾਰੀਆਂ ਨੇ ਗ੍ਰਹਿ ਰਾਜ ਮੰਤਰੀ ਦੇ ਘਰ ਨੂੰ ਅੱਗ ਲਵਾ ਦਿੱਤੀ ਹੈ। ਯਾਨੀ ਕਿ ਹੁਣ ਪਾਕਿਸਤਾਨ ਪਾਣੀ ਦੀ ਅੱਗ ਦੇ ਵਿੱਚ ਸੜ ਰਿਹਾ ਹੈ। ਪਾਣੀ ਦੇ ਲਈ ਗ੍ਰਹਿ ਰਾਜ ਮੰਤਰੀ ਤੱਕ ਦੇ ਘਰ ਨੂੰ ਅੱਗ ਲਾ ਦਿੱਤੀ ਜਾ ਰਹੀ ਹੈ। ਪੁਲਿਸ ਦੇ ਨਾਲ ਝੜਪ ਦੇ ਵਿੱਚ ਦੋ ਪ੍ਰਦਰਸ਼ਨਕਾਰੀਆਂ ਦੀ ਮੌਤ ਵੀ ਦੱਸੀ ਜਾ ਰਹੀ ਹੈ ਔਰ ਕਈ ਪੁਲਿਸ ਕਰਮਚਾਰੀ ਜਿਹੜੇ ਨੇ ਉਹ ਜ਼ਖਮੀ ਹੋਣ ਦੀ ਉਹਨਾਂ ਦੀ ਖਬਰ ਸਾਹਮਣੇ ਆਈ ਹੈ। ਪਾਕਿਸਤਾਨ ਦੇ ਵਿੱਚ ਇਸ ਵਕਤ ਚੌਤਰਫਾ ਅੱਗ ਲੱਗੀ ਹੋਈ ਹੈ, ਜਾਂ ਕਹਿ ਲਓ ਕਿ ਪਾਕਿਸਤਾਨ ਪੂਰੇ ਤਰੀਕੇ ਦੇ ਨਾਲ ਘਿਰਿਆ ਹੋਇਆ। ਇੱਕ ਬੰਨੇ ਤਾਂ ਬਲੋਚਿਸਤਾਨ ਦਾ ਜਿਹੜਾ ਹਾਲ ਹੈ, ਉਸ ਨੂੰ ਅਸੀਂ ਦੱਸ ਸਕਦੇ ਹਾਂ। ਦੂਸਰਾ ਜਿਹੜਾ ਆ ਸਿੰਧ ਦੀ ਜਿਹੜੀ ਗੱਲ ਹੈ, ਘਟਨਾ ਆ ਕਿ ਪੂਰੇ ਤਰੀਕੇ ਦੇ ਨਾਲ ਸੜ ਰਿਹਾ। ਸਿੰਧ ਦੇ ਕੋਲ ਵਿਵਾਦ ਸ਼ੁਰੂ ਹੋ ਗਿਆ ਆ ਔਰ ਪਾਣੀ ਦਾ ਵਿਵਾਦ ਇੰਨਾ ਵੱਧ ਗਿਆ ਕਿ ਲੋਕਾਂ ਨੇ ਜਿਹੜਾ ਉੱਥੇ ਦਾ ਗ੍ਰਹਿ ਰਾਜ ਮੰਤਰੀ ਸੀ, ਉਹਦੇ ਘਰ ਨੂੰ ਅੱਗ ਤੱਕ ਲਾ ਦਿੱਤੀ ਹੈ। ਫਿਲਹਾਲ ਜਿਹੜਾ ਆ ਹਸਨ ਲਜ਼ਰ ਨੌਸ਼ਹਿਰਾ, ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਇਹ ਜਿਹੜਾ ਘਰ ਸੀਗਾ, ਉੱਥੇ ਉਹਨਾਂ ਨੇ ਅੱਗ ਲਾ ਦਿੱਤੀ ਆ, ਪੂਰੇ ਤਰੀਕੇ ਦੇ ਨਾਲ ਘਰ ਫੂਕ ਦਿੱਤਾ ਆ ਔਰ ਕਹਿੰਦੇ ਨੇ ਕਿ ਸੰਪਤੀ ਜਿਹੜੀ ਆ ਉਹਦੀ ਪੂਰੇ ਤਰੀਕੇ ਦੇ ਨਾਲ ਉਹਦੀ ਤੋੜਫੋੜ ਹੋਈ ਆ, ਘਰ ਦਾ ਸਮਾਨ ਅੱਗ ਦੇ ਹਵਾਲੇ ਕਰ ਦਿੱਤਾ ਆ। ਪ੍ਰਦਰਸ਼ਨਕਾਰੀਆਂ ਨੇ ਨੈਸ਼ਨਲ ਹਾਈਵੇ ਦੇ ਕੋਲ ਜਿਹੜਾ ਆ ਸਾਰੇ ਸ਼ਹਿਰ ਦੀ ਸਥਿਤੀ ਜਿਹੜੀ ਆ ਉਹਨੂੰ ਅਸਤ ਵਿਅਸਤ ਕਰਕੇ ਰੱਖ ਦਿੱਤਾ ਹੈ। ਯਾਨੀ ਕਿ ਪਾਕਿਸਤਾਨ ਦੇ ਹਾਲ ਬੁਰੇ ਨੇ। ਪਾਕਿਸਤਾਨ ਹੁਣ ਅੱਗ ਦੇ ਵਿੱਚ ਸੜ ਰਿਹਾ ਆ। ਪਾਕਿਸਤਾਨ ਦੇ ਵਿੱਚ ਅੱਗ ਲੱਗੀ ਹੋਈ ਹੈ, ਪਰ ਉਹ ਅੱਗ ਹੈ ਪਾਣੀ ਦੀ, ਯਾਨੀ ਕਿ ਸਿੰਧ ਏਰੀਆ ਦੇ ਵਿੱਚ ਪਾਣੀ ਨੂੰ ਲੈ ਕੇ ਪ੍ਰਦਰਸ਼ਨ ਹੋਣਾ ਸ਼ੁਰੂ ਹੋ ਗਿਆ ਆ ਔਰ ਪ੍ਰਦਰਸ਼ਨਕਾਰੀਆਂ ਨੇ ਗ੍ਰਹਿ ਰਾਜ ਮੰਤਰੀ ਦੇ ਘਰ ਨੂੰ ਅੱਗ ਲਾ ਦਿੱਤੀ ਹੈ। ਔਰ ਤੁਸੀਂ ਦੇਖੋ, ਇਹਦੇ ਵਿੱਚ ਦੋ ਜਿਹੜੇ ਪ੍ਰਦਰਸ਼ਨਕਾਰੀ ਆ, ਉਹਨਾਂ ਦੀ ਮੌਤ ਵੀ ਹੋਈ ਹੈ ਔਰ ਕਈ ਪੁਲਿਸ ਕਰਮਚਾਰੀ ਜਿਹੜੇ ਨੇ, ਉਹਨਾਂ ਦੇ ਗੰਭੀਰ ਸੱਟਾਂ ਵੀ ਲੱਗੀਆਂ ਨੇ। ਇਹ ਦਾ ਜਿੱਥੋਂ ਦਾ ਇਹ ਸ਼ਹਿਰ ਹੈ, ਉਹ ਪੂਰਾ ਸ਼ਹਿਰ ਜਿਹੜਾ ਆ ਉਹ ਸਾਰਾ ਪ੍ਰਭਾਵਿਤ ਹੋ ਗਿਆ ਆ, ਅਸਤ ਵਿਅਸਤ ਹੋ ਗਿਆ ਆ, ਕਿਉਂਕਿ ਪੂਰਾ ਸ਼ਹਿਰ ਕਹਿੰਦੇ ਨੇ ਸੜਕਾਂ ਦੇ ਉੱਤੇ ਆ ਔਰ ਇੱਥੇ ਸਾਰਾ ਕੁਝ ਜਿਹੜਾ ਆ, ਤੁਸੀਂ ਦੇਖੋ ਵੀ ਮੰਤਰੀ ਦੇ ਘਰ ਨੂੰ, ਗ੍ਰਹਿ ਰਾਜ ਮੰਤਰੀ ਦੇ ਘਰ ਨੂੰ ਅੱਗ ਲੱਗ ਜਾਣੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਔਰ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਿੱਥੇ ਗ੍ਰਹਿ ਰਾਜ ਮੰਤਰੀ ਦੇ ਪਾਕਿਸਤਾਨ ਹੁਣ ਅੱਗ ਦੇ ਵਿੱਚ ਸੜ ਰਿਹਾ ਹੈ। ਉਹ ਅੱਗ ਹੈ ਪਾਣੀ ਦੀ ਅੱਗ, ਯਾਨੀ ਕਿ ਪਾਣੀ ਦੇ ਲਈ ਲੋਕਾਂ ਦੇ ਘਰ ਤੱਕ ਸਾੜੇ ਜਾ ਰਹੇ ਨੇ। ਪਾਣੀ ਦੇ ਲਈ ਪਾਕਿਸਤਾਨ ਦੇ ਜਿਹੜੇ ਸਿੰਧੂ ਜਿਹੜਾ ਵਾ ਉਹਦੇ ਵਿੱਚ ਪ੍ਰਦਰਸ਼ਨਕਾਰੀਆਂ ਨੇ ਗ੍ਰਹਿ ਰਾਜ ਮੰਤਰੀ ਦੇ ਘਰ ਨੂੰ ਅੱਗ ਲਾ ਦਿੱਤੀ ਹੈ। ਗੋਲੀਆਂ ਵੀ ਚੱਲੀਆਂ ਨੇ, ਪਰ ਅੱਗ ਦੇ ਨਾਲ ਘਰ ਫੂਕ ਦਿੱਤਾ ਹੈ। ਪਾਕਿਸਤਾਨ ਦੇ ਸਿੰਧ ਪ੍ਰਾਂਤ ਦੀ ਇਹ ਘਟਨਾ ਆ ਜਿੱਥੇ ਨਹਿਰ ਪ੍ਰੋਜੈਕਟ ਨੂੰ ਲੈ ਕੇ ਵਿਰੋਧ ਕੀਤਾ ਜਾ ਰਿਹਾ ਔਰ ਪ੍ਰਦਰਸ਼ਨਕਾਰੀਆਂ ਨੇ ਗ੍ਰਹਿ ਰਾਜ ਮੰਤਰੀ ਦੇ ਘਰ ਨੂੰ ਅੱਗ ਲਵਾ ਦਿੱਤੀ ਹੈ। ਯਾਨੀ ਕਿ ਹੁਣ ਪਾਕਿਸਤਾਨ ਪਾਣੀ ਦੀ ਅੱਗ ਦੇ ਵਿੱਚ ਸੜ ਰਿਹਾ ਹੈ। ਪਾਣੀ ਦੇ ਲਈ ਗ੍ਰਹਿ ਰਾਜ ਮੰਤਰੀ ਤੱਕ ਦੇ ਘਰ ਨੂੰ ਅੱਗ ਲਾ ਦਿੱਤੀ ਜਾ ਰਹੀ ਹੈ। ਪੁਲਿਸ ਦੇ ਨਾਲ ਝੜਪ ਦੇ ਵਿੱਚ ਦੋ ਪ੍ਰਦਰਸ਼ਨਕਾਰੀਆਂ ਦੀ ਮੌਤ ਵੀ ਦੱਸੀ ਜਾ ਰਹੀ ਹੈ ਔਰ ਕਈ ਪੁਲਿਸ ਕਰਮਚਾਰੀ ਜਿਹੜੇ ਨੇ ਉਹ ਜ਼ਖਮੀ ਹੋਣ ਦੀ ਉਹਨਾਂ ਦੀ ਖਬਰ ਸਾਹਮਣੇ ਆਈ ਹੈ। ਪਾਕਿਸਤਾਨ ਦੇ ਵਿੱਚ ਇਸ ਵਕਤ ਚੌਤਰਫਾ ਅੱਗ ਲੱਗੀ ਹੋਈ ਹੈ, ਜਾਂ ਕਹਿ ਲਓ ਕਿ ਪਾਕਿਸਤਾਨ ਪੂਰੇ ਤਰੀਕੇ ਦੇ ਨਾਲ ਘਿਰਿਆ ਹੋਇਆ। ਇੱਕ ਬੰਨੇ ਤਾਂ ਬਲੋਚਿਸਤਾਨ ਦਾ ਜਿਹੜਾ ਹਾਲ ਹੈ, ਉਸ ਨੂੰ ਅਸੀਂ ਦੱਸ ਸਕਦੇ ਹਾਂ। ਦੂਸਰਾ ਜਿਹੜਾ ਆ ਸਿੰਧ ਦੀ ਜਿਹੜੀ ਗੱਲ ਹੈ, ਘਟਨਾ ਆ ਕਿ ਪੂਰੇ ਤਰੀਕੇ ਦੇ ਨਾਲ ਸੜ ਰਿਹਾ। ਸਿੰਧ ਦੇ ਕੋਲ ਵਿਵਾਦ ਸ਼ੁਰੂ ਹੋ ਗਿਆ ਆ ਔਰ ਪਾਣੀ ਦਾ ਵਿਵਾਦ ਇੰਨਾ ਵੱਧ ਗਿਆ ਕਿ ਲੋਕਾਂ ਨੇ ਜਿਹੜਾ ਉੱਥੇ ਦਾ ਗ੍ਰਹਿ ਰਾਜ ਮੰਤਰੀ ਸੀ, ਉਹਦੇ ਘਰ ਨੂੰ ਅੱਗ ਤੱਕ ਲਾ ਦਿੱਤੀ ਹੈ। ਫਿਲਹਾਲ ਜਿਹੜਾ ਆ ਹਸਨ ਲਜ਼ਰ ਨੌਸ਼ਹਿਰਾ, ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਇਹ ਜਿਹੜਾ ਘਰ ਸੀਗਾ, ਉੱਥੇ ਉਹਨਾਂ ਨੇ ਅੱਗ ਲਾ ਦਿੱਤੀ ਹੈ, ਪੂਰੇ ਤਰੀਕੇ ਦੇ ਨਾਲ ਘਰ ਫੂਕ ਦਿੱਤਾ ਆ ਔਰ ਕਹਿੰਦੇ ਨੇ ਕਿ ਸੰਪਤੀ ਜਿਹੜੀ ਆ ਉਹਦੀ ਪੂਰੇ ਤਰੀਕੇ ਦੇ ਨਾਲ ਉਹਦੀ ਤੋੜਫੋੜ ਹੋਈ ਆ, ਘਰ ਦਾ ਸਮਾਨ ਅੱਗ ਦੇ ਹਵਾਲੇ ਕਰ ਦਿੱਤਾ ਆ। ਪ੍ਰਦਰਸ਼ਨਕਾਰੀਆਂ ਨੇ ਨੈਸ਼ਨਲ ਹਾਈਵੇ ਦੇ ਕੋਲ ਜਿਹੜਾ ਆ ਸਾਰੇ ਸ਼ਹਿਰ ਦੀ ਸਥਿਤੀ ਜਿਹੜੀ ਆ ਉਹਨੂੰ ਅਸਤ ਵਿਅਸਤ ਕਰਕੇ ਰੱਖ ਦਿੱਤਾ ਹੈ। ਯਾਨੀ ਕਿ ਪਾਕਿਸਤਾਨ ਦੇ ਹਾਲ ਬੁਰੇ ਨੇ। ਪਾਕਿਸਤਾਨ ਹੁਣ ਅੱਗ ਦੇ ਵਿੱਚ ਸੜ ਰਿਹਾ ਆ। ਪਾਕਿਸਤਾਨ ਦੇ ਵਿੱਚ ਅੱਗ ਲੱਗੀ ਹੋਈ ਹੈ, ਪਰ ਉਹ ਅੱਗ ਹੈ ਪਾਣੀ ਦੀ, ਯਾਨੀ ਕਿ ਸਿੰਧ ਏਰੀਆ ਦੇ ਵਿੱਚ ਪਾਣੀ ਨੂੰ ਲੈ ਕੇ ਪ੍ਰਦਰਸ਼ਨ ਹੋਣਾ ਸ਼ੁਰੂ ਹੋ ਗਿਆ ਆ ਔਰ ਪ੍ਰਦਰਸ਼ਨਕਾਰੀਆਂ ਨੇ ਗ੍ਰਹਿ ਰਾਜ ਮੰਤਰੀ ਦੇ ਘਰ ਨੂੰ ਅੱਗ ਲਾ ਦਿੱਤੀ ਹੈ। ਔਰ ਤੁਸੀਂ ਦੇਖੋ, ਇਹਦੇ ਵਿੱਚ ਦੋ ਜਿਹੜੇ ਪ੍ਰਦਰਸ਼ਨਕਾਰੀ ਆ ਉਹਨਾਂ ਦੀ ਮੌਤ ਵੀ ਹੋਈ ਹੈ ਔਰ ਕਈ ਪੁਲਿਸ ਕਰਮਚਾਰੀ ਜਿਹੜੇ ਨੇ ਉਹਨਾਂ ਦੇ ਗੰਭੀਰ ਸੱਟਾਂ ਵੀ ਲੱਗੀਆਂ ਨੇ। ਇਹ ਦਾ ਜਿੱਥੋਂ ਦਾ ਇਹ ਸ਼ਹਿਰ ਹੈ, ਉਹ ਪੂਰਾ ਸ਼ਹਿਰ ਜਿਹੜਾ ਆ ਉਹ ਸਾਰਾ ਪ੍ਰਭਾਵਿਤ ਹੋ ਗਿਆ ਆ, ਅਸਤ ਵਿਅਸਤ ਹੋ ਗਿਆ ਆ, ਕਿਉਂਕਿ ਪੂਰਾ ਸ਼ਹਿਰ ਕਹਿੰਦੇ ਨੇ ਸੜਕਾਂ ਦੇ ਉੱਤੇ ਆ ਔਰ ਇੱਥੇ ਸਾਰਾ ਕੁਝ ਜਿਹੜਾ ਆ, ਤੁਸੀਂ ਦੇਖੋ ਵੀ ਮੰਤਰੀ ਦੇ ਘਰ ਨੂੰ, ਗ੍ਰਹਿ ਰਾਜ ਮੰਤਰੀ ਦੇ ਘਰ ਨੂੰ ਅੱਗ ਲੱਗ ਜਾਣੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਔਰ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਿੱਥੇ ਗ੍ਰਹਿ ਰਾਜ ਮੰਤਰੀ ਦੇ ਪਾਕਿਸਤਾਨ ਹੁਣ ਅੱਗ ਦੇ ਵਿੱਚ ਸੜ ਰਿਹਾ ਹੈ। ਉਹ ਅੱਗ ਹੈ ਪਾਣੀ ਦੀ ਅੱਗ, ਯਾਨੀ ਕਿ ਪਾਣੀ ਦੇ ਲਈ ਲੋਕਾਂ ਦੇ ਘਰ ਤੱਕ ਸਾੜੇ ਜਾ ਰਹੇ ਨੇ। ਪਾਣੀ ਦੇ ਲਈ ਪਾਕਿਸਤਾਨ ਦੇ ਜਿਹੜੇ ਸਿੰਧੂ ਜਿਹੜਾ ਵਾ ਉਹਦੇ ਵਿੱਚ ਪ੍ਰਦਰਸ਼ਨਕਾਰੀਆਂ ਨੇ ਗ੍ਰਹਿ ਰਾਜ ਮੰਤਰੀ ਦੇ ਘਰ ਨੂੰ ਅੱਗ ਲਾ ਦਿੱਤੀ ਹੈ। ਗੋਲੀਆਂ ਵੀ ਚੱਲੀਆਂ ਨੇ, ਪਰ ਅੱਗ ਦੇ ਨਾਲ ਘਰ ਫੂਕ ਦਿੱਤਾ ਹੈ। ਪਾਕਿਸਤਾਨ ਦੇ ਸਿੰਧ ਪ੍ਰਾਂਤ ਦੀ ਇਹ ਘਟਨਾ ਆ ਜਿੱਥੇ ਨਹਿਰ ਪ੍ਰੋਜੈਕਟ ਨੂੰ ਲੈ ਕੇ ਵਿਰੋਧ ਕੀਤਾ ਜਾ ਰਿਹਾ ਔਰ ਪ੍ਰਦਰਸ਼ਨਕਾਰੀਆਂ ਨੇ ਗ੍ਰਹਿ ਰਾਜ ਮੰਤਰੀ ਦੇ ਘਰ ਨੂੰ ਅੱਗ ਲਵਾ ਦਿੱਤੀ ਹੈ। ਯਾਨੀ ਕਿ ਹੁਣ ਪਾਕਿਸਤਾਨ ਪਾਣੀ ਦੀ ਅੱਗ ਦੇ ਵਿੱਚ ਸੜ ਰਿਹਾ ਹੈ। ਪਾਣੀ ਦੇ ਲਈ ਗ੍ਰਹਿ ਰਾਜ ਮੰਤਰੀ ਤੱਕ ਦੇ ਘਰ ਨੂੰ ਅੱਗ ਲਾ ਦਿੱਤੀ ਜਾ ਰਹੀ ਹੈ। ਪੁਲਿਸ ਦੇ ਨਾਲ ਝੜਪ ਦੇ ਵਿੱਚ ਦੋ ਪ੍ਰਦਰਸ਼ਨਕਾਰੀਆਂ ਦੀ ਮੌਤ ਵੀ ਦੱਸੀ ਜਾ ਰਹੀ ਹੈ ਔਰ ਕਈ ਪੁਲਿਸ ਕਰਮਚਾਰੀ ਜਿਹੜੇ ਨੇ ਉਹ ਜ਼ਖਮੀ ਹੋਣ ਦੀ ਉਹਨਾਂ ਦੀ ਖਬਰ ਸਾਹਮਣੇ ਆਈ ਹੈ। ਪਾਕਿਸਤਾਨ ਦੇ ਵਿੱਚ ਇਸ ਵਕਤ ਚੌਤਰਫਾ ਅੱਗ ਲੱਗੀ ਹੋਈ ਹੈ, ਜਾਂ ਕਹਿ ਲਓ ਕਿ ਪਾਕਿਸਤਾਨ ਪੂਰੇ ਤਰੀਕੇ ਦੇ ਨਾਲ ਘਿਰਿਆ ਹੋਇਆ। ਇੱਕ ਬੰਨੇ ਤਾਂ ਬਲੋਚਿਸਤਾਨ ਦਾ ਜਿਹੜਾ ਹਾਲ ਹੈ ਉਸ ਨੂੰ ਅਸੀਂ ਦੱਸ ਸਕਦੇ ਹਾਂ, ਦੂਸਰਾ ਜਿਹੜਾ ਆ ਸਿੰਧ ਦੀ ਜਿਹੜੀ ਗੱਲ ਹੈ, ਘਟਨਾ ਆ ਕਿ ਪੂਰੇ ਤਰੀਕੇ ਦੇ ਨਾਲ ਸੜ ਰਿਹਾ। ਸਿੰਧ ਦੇ ਕੋਲ ਵਿਵਾਦ ਸ਼ੁਰੂ ਹੋ ਗਿਆ ਆ ਔਰ ਪਾਣੀ ਦਾ ਵਿਵਾਦ ਇੰਨਾ ਵੱਧ ਗਿਆ ਕਿ ਲੋਕਾਂ ਨੇ ਜਿਹੜਾ ਉੱਥੇ ਦਾ ਗ੍ਰਹਿ ਰਾਜ ਮੰਤਰੀ ਸੀ ਉਹਦੇ ਘਰ ਨੂੰ ਅੱਗ ਤੱਕ ਲਾ ਦਿੱਤੀ ਹੈ। ਫਿਲਹਾਲ ਜਿਹੜਾ ਆ ਹਸਨ ਲਜ਼ਰ ਨੌਸ਼ਹਿਰਾ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਇਹ ਜਿਹੜਾ ਘਰ ਸੀਗਾ, ਉੱਥੇ ਉਹਨਾਂ ਨੇ ਅੱਗ ਲਾ ਦਿੱਤੀ ਆ, ਪੂਰੇ ਤਰੀਕੇ ਦੇ ਨਾਲ ਘਰ ਫੂਕ ਦਿੱਤਾ ਆ ਔਰ ਕਹਿੰਦੇ ਨੇ ਕਿ ਸੰਪਤੀ ਜਿਹੜੀ ਆ ਉਹਦੀ ਪੂਰੇ ਤਰੀਕੇ ਦੇ ਨਾਲ ਉਹਦੀ ਤੋੜਫੋੜ ਹੋਈ ਆ, ਘਰ ਦਾ ਸਮਾਨ ਅੱਗ ਦੇ ਹਵਾਲੇ ਕਰ ਦਿੱਤਾ ਆ। ਪ੍ਰਦਰਸ਼ਨਕਾਰੀਆਂ ਨੇ ਨੈਸ਼ਨਲ ਹਾਈਵੇ ਦੇ ਕੋਲ ਜਿਹੜਾ ਆ ਸਾਰੇ ਸ਼ਹਿਰ ਦੀ ਸਥਿਤੀ ਜਿਹੜੀ ਆ ਉਹਨੂੰ ਅਸਤ ਵਿਅਸਤ ਕਰਕੇ ਰੱਖ ਦਿੱਤਾ ਹੈ। ਯਾਨੀ ਕਿ ਪਾਕਿਸਤਾਨ ਦੇ ਹਾਲ ਬੁਰੇ ਨੇ। ਪਾਕਿਸਤਾਨ ਹੁਣ ਅੱਗ ਦੇ ਵਿੱਚ ਸੜ ਰਿਹਾ ਆ। ਪਾਕਿਸਤਾਨ ਦੇ ਵਿੱਚ ਅੱਗ ਲੱਗੀ ਹੋਈ ਹੈ, ਪਰ ਉਹ ਅੱਗ ਹੈ ਪਾਣੀ ਦੀ, ਯਾਨੀ ਕਿ ਸਿੰਧ ਏਰੀਆ ਦੇ ਵਿੱਚ ਪਾਣੀ ਨੂੰ ਲੈ ਕੇ ਪ੍ਰਦਰਸ਼ਨ ਹੋਣਾ ਸ਼ੁਰੂ ਹੋ ਗਿਆ ਆ ਔਰ ਪ੍ਰਦਰਸ਼ਨਕਾਰੀਆਂ ਨੇ ਗ੍ਰਹਿ ਰਾਜ ਮੰਤਰੀ ਦੇ ਘਰ ਨੂੰ ਅੱਗ ਲਾ ਦਿੱਤੀ ਹੈ। ਔਰ ਤੁਸੀਂ ਦੇਖੋ, ਇਹਦੇ ਵਿੱਚ ਦੋ ਜਿਹੜੇ ਪ੍ਰਦਰਸ਼ਨਕਾਰੀ ਆ ਉਹਨਾਂ ਦੀ ਮੌਤ ਵੀ ਹੋਈ ਹੈ ਔਰ ਕਈ ਪੁਲਿਸ ਕਰਮਚਾਰੀ ਜਿਹੜੇ ਨੇ ਉਹਨਾਂ ਦੇ ਗੰਭੀਰ ਸੱਟਾਂ ਵੀ ਲੱਗੀਆਂ ਨੇ।
ਇਹ ਦਾ ਜਿੱਥੋਂ ਦਾ ਇਹ ਸ਼ਹਿਰ ਹੈ, ਉਹ ਪੂਰਾ ਸ਼ਹਿਰ ਜਿਹੜਾ ਆ ਉਹ ਸਾਰਾ ਪ੍ਰਭਾਵਿਤ ਹੋ ਗਿਆ ਆ, ਅਸਤ ਵਿਅਸਤ ਹੋ ਗਿਆ ਆ, ਕਿਉਂਕਿ ਪੂਰਾ ਸ਼ਹਿਰ ਕਹਿੰਦੇ ਨੇ ਸੜਕਾਂ ਦੇ ਉੱਤੇ ਆ। ਔਰ ਇੱਥੇ ਸਾਰਾ ਕੁਝ ਜਿਹੜਾ ਆ, ਤੁਸੀਂ ਦੇਖੋ ਵੀ ਮੰਤਰੀ ਦੇ ਘਰ ਨੂੰ, ਗ੍ਰਹਿ ਰਾਜ ਮੰਤਰੀ ਦੇ ਘਰ ਨੂੰ ਅੱਗ ਲੱਗ ਜਾਣੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਔਰ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਿੱਥੇ